ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਜੁਗ ਹੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਸਾਹਿਬ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਅੰਦਰ ਜੁੜ ਬੈਠੇ ਸਤਿਕਾਰਯੋਗ ਸਤਸੰਗੀ ਜਨੋ, ਵੱਡੇ ਭਾਗਾਂ ਵਾਲੇ ਹਾਂ। ਅੰਮ੍ਰਿਤ ਵੇਲੇ ਤੋਂ ਪਾਤਸ਼ਾਹ ਜੀ ਦੇ ਪਾਵਨ ਹਜ਼ੂਰ ਆ ਕਰ ਸਤਿਗੁਰੂ ਸਾਹਿਬ ਜੀ ਦੇ ਦਰਸ਼ਨ ਦੀਦਾਰ ਕਰ, ਬਾਣੀ ਪੜ੍ਹ ਸੁਣ, ਆਪਣੇ ਆਪਣੇ ਜੀਵਨ ਦੀਆਂ ਘੜੀਆਂ ਸੁਆਸਾਂ ਨੂੰ ਸਫਲੀਆਂ ਬਣਾਉਣ ਦਾ ਯਤਨ ਕਰ ਰਹੇ ਸੀ। ਆਓ ਕੁਝ ਸਮਾਂ ਸਤਿਗੁਰੂ ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਆਨੰਦ ਸਾਹਿਬ ਜੀ ਦੀ ਵਿਚਾਰ ਨਾਲ ਜੁੜਨ ਦਾ ਯਤਨ ਕਰੀਏ। ਅੱਜ 13 ਨੰਬਰ ਪੌੜੀ ਦੀ ਵਿਚਾਰ ਰਲ ਮਿਲ ਸਮਝਣ ਦਾ ਯਤਨ ਕਰਦੇ ਹਾਂ। ਪਾਤਸ਼ਾਹ ਜੀ ਨੇ ਬੜੇ ਸਹਿਜ ਨਾਲ ਸਤਿਗੁਰੂ ਜੀ ਨੇ ਸਾਨੂੰ ਇਹ ਸਮਝਾਉਣਾ ਕੀਤਾ ਕਿ ਅਕਾਲ ਪੁਰਖ ਵਾਹਿਗੁਰੂ ਬੇਅੰਤ ਹੈ, ਉਹਦਾ ਅੰਤ ਨਹੀਂ ਪਾਇਆ ਜਾ ਸਕਦਾ। ਉਹ ਬੜਾ ਅਥਾਹ ਹੈ, ਬੜਾ ਅਗੰਮ ਹੈ। ਅਕਾਲ ਪੁਰਖ ਵਾਹਿਗੁਰੂ ਦੇ ਸਿਫਤ ਸਲਾਹ ਦੇ ਗੁਣ ਗਾ ਕਰ ਸੁਣ ਕਰ ਅਸੀਂ ਆਪਣੇ ਹਿਰਦੇ ਵਿੱਚ ਸਤਿਗੁਰੂ ਜੀ ਕੋਲੋਂ ਆਤਮਿਕ ਆਨੰਦ ਪ੍ਰਾਪਤ ਕਰਨਾ ਹੈ, ਟਿਕਾਉਣਾ ਹੈ। ਐਸਾ ਐਸਾ ਆਨੰਦ ਜਿਨ੍ਹਾਂ ਦੇ ਅੰਦਰ ਆ ਕੇ ਟਿਕਿਆ, ਮਹਾਰਾਜ ਨੇ ਬਚਨ ਕੀਤੇ, ਕਹਿੰਦੇ ਉਹਨਾਂ ਅੰਮ੍ਰਿਤ ਪੀਤਾ।
ਜਿਨ੍ਹਾਂ ਨੇ ਬਾਣੀ ਦਾ ਸ਼ਬਦ ਪੜ੍ਹਿਆ, ਬਾਣੀ ਨੂੰ ਪੜ੍ਹਿਆ, ਬਾਣੀ ਵਿੱਚੋਂ ਰਸ ਪੀਤਾ, ਭਾਵ ਗੁਰੂ ਦੇ ਗੁਣ ਆਪਣੇ ਹਿਰਦੇ ਵਿੱਚ ਟਿਕਾਏ, ਉਹਨਾਂ ਨੂੰ ਆਨੰਦ ਆਇਆ ਅੰਮ੍ਰਿਤ ਦਾ, ਰਸ ਆਇਆ, ਉਹ ਤ੍ਰਿਪਤ ਹੋ ਗਏ, ਉਹ ਰੱਜ ਗਏ। ਤੇ ਰੱਜੇ ਹੋਇਆਂ ਨੂੰ ਜਦੋਂ ਮੰਨੇ ਗਏ ਦੇਵਤਿਆਂ ਨੇ ਤੱਕਿਆ ਤੇ ਮਨ ਵਿੱਚ ਚਾਉ ਉਠੰਦਾ। ਗੁਰੂ ਅਮਰਦਾਸ ਸਾਹਿਬ ਮਹਾਰਾਜ ਨੇ ਬਚਨ ਕੀਤੇ, ਕਹਿਣ ਲੱਗੇ, ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ। 13 ਨੰਬਰ ਪੌੜੀ। ਕਹਿੰਦੇ ਇਸ ਅੰਮ੍ਰਿਤ ਨੂੰ, ਇਸ ਆਨੰਦ ਨੂੰ ਸੁਰ ਨਰ, ਦੇਵੀ ਦੇਵਤੇ, ਮੁਨੀ ਜਨ, ਰਿਸ਼ੀ ਲੋਕ ਖੋਜਦੇ ਨੇ, ਲੱਭਦੇ ਨੇ, ਪਰ ਇਹ ਅੰਮ੍ਰਿਤ ਕਿੱਥੋਂ ਲੱਭਣਾ, ਕਿਵੇਂ ਪ੍ਰਾਪਤ ਹੋਣਾ? ਸਾਨੂੰ ਟਿਕਾਣੇ ਦਾ ਪਤਾ ਹੋਵੇ, ਫਿਰ ਉਹ ਜੁਗਤੀ ਦਾ ਪਤਾ ਹੋਵੇ ਕਿ ਅੰਮ੍ਰਿਤ ਕਿਵੇਂ ਮਿਲਣਾ ਹੈ। ਸਤਿਕਾਰਯੋਗ ਸੰਗਤ ਜੀ, ਮਹਾਰਾਜ ਨੇ ਬੜੇ ਸੋਹਣੇ ਬਚਨ ਕੀਤੇ, ਕਹਿਣ ਲੱਗੇ, ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ। ਭਾਈ, ਇਹ ਅੰਮ੍ਰਿਤ ਗੁਰੂ ਕੋਲੋਂ ਮਿਲਦਾ, ਅੰਮ੍ਰਿਤ ਗੁਰੂ ਕੋਲੋਂ ਮਿਲਦਾ, ਗੁਰੂ ਕੋਲੋਂ ਪਾਇਆ ਜਾ ਸਕਦਾ, ਹੋਰ ਕਿਸੇ ਦੇ ਕੋਲੋਂ ਨਹੀਂ ਨਾ। ਹੁਣ ਇਹ ਅੰਮ੍ਰਿਤ ਜਿਨ੍ਹਾਂ ਅੰਦਰ ਟਿਕਿਆ, ਉਹ ਮਹਾਨ ਦੇਵਤੇ ਬਣ ਗਏ। ਉਹ ਦੇਵਤੇ ਬਣੇ ਜਿਨ੍ਹਾਂ ਦੇ ਜੀਵਨ ਤੇ ਕੋਈ ਕਲੰਕ ਨਹੀਂ, ਕੋਈ ਦਾਗ ਨਹੀਂ। ਦੇਵਤੇ ਉਹ ਸੰਸਾਰ ਅੰਦਰ ਮੰਨੇ ਗਏ ਦੇਵਤੇ, ਪੂਜੇ ਜਾਣ ਵਾਲੇ ਦੇਵਤਿਆਂ ਤੇ ਕੋਈ ਨਾ ਕੋਈ ਦਾਗ ਹੈ।
ਮੈਂ ਨਹੀਂ ਕਹਿ ਰਿਹਾ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਮੁਬਾਰਕ ਪਾਵਨ ਬਾਣੀ ਨੂੰ ਪੜ੍ਹਾਂਗੇ ਤਾਂ ਬਾਬਾ ਜੀ ਨੇ ਬਾਣੀ ਵਿੱਚ ਬ੍ਰਹਮਾ ਜੀ ਬਾਰੇ, ਇੰਦਰ ਜੀ ਬਾਰੇ, ਉਹਨਾਂ ਬਾਰੇ ਬਿਆਨ ਕੀਤਾ। ਕਹਿੰਦੇ ਜਿਹੜੇ ਮੈਲੇ ਨੇ ਮੈਂ ਉਹਨਾਂ ਨੂੰ ਪੂਜਾਂ ਕਿਉਂ, ਉਹਨਾਂ ਅੱਗੇ ਸਿਰ ਕਿਉਂ ਨਿਵਾਵਾਂ। ਮਹਾਰਾਜ ਕਿਹੜੇ ਨੇ ਉਹ? ਤੇ ਸਤਿਗੁਰੂ ਜੀ ਬਾਣੀ ਵਿੱਚ ਆਖਦੇ ਨੇ ਮੈਲਾ ਬ੍ਰਹਮਾ, ਕਹਿੰਦੇ ਬ੍ਰਹਮਾ ਵੀ ਮੈਲਾ ਹੈ। ਬਾਣੀ ਦੇ ਬਚਨ ਨੇ, ਮੈਲਾ ਬ੍ਰਹਮਾ ਮੈਲਾ ਇੰਦ ਰੱਬ ਮੈਲਾ, ਮੈਲਾ ਹੈ ਚੰਦ। ਕਹਿੰਦੇ ਇਹ ਸਾਰੇ ਮੈਲੇ ਨੇ। ਮੈਲੇ ਦਾ ਅਰਥ ਹੈ ਮੈਲ, ਕੋਈ ਦਾਗ ਲੱਗਾ। ਹੁਣ ਜਿਨ੍ਹਾਂ ਤੇ ਆਪ ਤੇ ਦਾਗ ਲੱਗਾ ਹੈ, ਜਿਹੜੇ ਆਪ ਮੈਲੇ ਨੇ ਜੀ, ਤੇ ਮਹਾਰਾਜ ਨੇ ਆਖਿਆ ਮੈਂ ਐਸਿਆਂ ਨੂੰ ਆਪਣਾ ਇਸ਼ਟ ਕਿਉਂ ਮੰਨਾਂ? ਮੇਰੇ ਵਾਸਤੇ ਮੇਰਾ ਗੁਰੂ ਹੀ ਸਾਰਾ ਕੁਝ ਹੈ। ਸਾਡੇ ਐਸੇ ਕਈ ਪ੍ਰਚਾਰਕ, ਐਸੇ ਕਈ ਰਾਗੀ ਢਾਡੀ ਜਿਨ੍ਹਾਂ ਦੀ ਜ਼ਬਾਨ ਤੋਂ ਇਹ ਗੱਲ ਨਿਕਲਦੀ ਹੈ ਕੇਵਲ ਚਾਰ ਟੁਕੜਾਂ ਦੀ ਖਾਤਰ, ਉਹ ਆਪ ਦੇਖੋ ਗੁਰੂ ਦੇ ਨਾਲ ਤੁਲਨਾ ਨਾ ਕਿਸੇ ਵੇਲੇ ਬੰਦਿਆਂ ਦੀ ਕਰ ਦਿੰਦੇ ਨੇ ਕਿ ਸਾਰੇ ਇੱਕੋ ਜਿਹੇ ਨੇ। ਸਤਿਕਾਰਯੋਗ ਹੈ ਸਾਰੇ ਧਰਮ, ਸਾਰੇ ਧਾਰਮਿਕ ਗ੍ਰੰਥ ਸਤਿਕਾਰਯੋਗ ਹੈ, ਪਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਜਦੋਂ ਪੜ੍ਹਾਂਗੇ ਤਾਂ ਬਾਬੇ ਨੇ ਇਹ ਗੱਲ ਸਪਸ਼ਟ ਤੌਰ ਤੇ ਆਖੀ, ਗੁਰ ਜੈਸਾ ਨਾਹੀ ਕੋ ਦੇਵ। ਭਾਈ ਮੇਰੇ ਗੁਰੂ ਵਰਗਾ ਕੋਈ ਹੋਰ ਦੇਵਤਾ ਨਹੀਂ ਹੈ। ਸਤਿਕਾਰਯੋਗ ਨੇ ਬਾਕੀ ਆਪੋ ਆਪਣੇ ਧਰਮ ਦੇ ਵਿੱਚ ਆਪੋ ਆਪਣੇ ਇਸ਼ਟ, ਆਪੋ ਆਪਣੇ ਦੇਵਤੇ, ਆਪੋ ਆਪਣੇ ਭਗਵਾਨ ਜੋ ਵੀ ਹੈ ਉਹ ਆਪੋ ਆਪਣੇ ਧਰਮ ਦੇ ਵਿੱਚ ਉਹਨਾਂ ਲਈ ਸਤਿਕਾਰਯੋਗ ਹੈ। ਪਰ ਗੁਰੂ ਗ੍ਰੰਥ ਸਾਹਿਬ ਜੀ ਨੇ ਬਚਨ ਕੀਤੇ, ਕਹਿੰਦੇ ਗੁਰੂ ਵਰਗਾ ਕੋਈ ਹੋਰ ਦੇਵਤਾ ਨਹੀਂ ਹੈ, ਤੇ ਜੇ ਨਹੀਂ ਹੈ ਤੇ ਮੈਂ ਪੂਜਾ ਕਿਉਂ?
ਗੁਰ ਜੈਸਾ ਨਾਹੀ ਕੋ ਦੇਵ। ਭਾਈ, ਗੁਰੂ ਵਰਗਾ ਕੋਈ ਹੋਰ ਦੇਵਤਾ ਨਹੀਂ ਹੈ। ਤੇ ਸਾਡੇ ਬੰਦੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਬੰਦਿਆਂ ਦੀ ਖੁਸ਼ਾਮਦੀ ਕਰਦੇ ਨੇ, ਵਡਿਆਈ ਕਰਦੇ ਨੇ। ਕਿਸੇ ਵੇਲੇ ਹੁੰਦਾ ਨਾ, ਕਈਆਂ ਨੂੰ ਆਖਣਾ ਪੈਂਦਾ ਕਿ ਭਾਈ ਸਾਹਿਬ, ਤੁਸੀਂ ਵੀ ਵਡਿਆਈ ਕਰਿਆ ਕਰੋ ਬੰਦਿਆਂ ਦੀ। ਵਡਿਆਈ ਵਿੱਚ ਆ ਕੇ ਬੰਦੇ ਨਾ ਆਪਣੀਆਂ ਜੇਬਾਂ ਢਿੱਲੀਆਂ ਕਰ ਦਿੰਦੇ ਨੇ। ਨਾ ਨਾ, ਜਿਨ੍ਹਾਂ ਕੋਲ ਇਹ ਤਜਰਬਾ ਕਿ ਅਸੀਂ ਕੇਵਲ ਜੇਬਾਂ ਹੀ ਢਿੱਲੀਆਂ ਕਰਾਉਣੀਆਂ ਨੇ, ਉਹ ਬੰਦਿਆਂ ਦੀ ਖੁਸ਼ਾਮਦੀ ਕਰਦੇ ਨੇ। ਗੁਰੂ ਦੀ ਹਜ਼ੂਰੀ ਵਿੱਚ ਮੈਂ ਕਿਸੇ ਬੰਦੇ ਦੀ ਵਡਿਆਈ ਕਰੀ ਜਾਵਾਂ, ਗੁਰੂ ਨੂੰ ਭੋਲੀ ਜਾਵਾਂ। ਗੁਰੂ ਦੇ ਹਜ਼ੂਰ ਕਿਸੇ ਬੰਦੇ ਦੀ ਵਡਿਆਈ ਨਹੀਂ। ਅਸੀਂ ਆਏ ਹਾਂ, ਗੁਰੂ ਆਪ ਹੀ ਵਡਿਆਈ ਦਿੰਦਾ ਹੈ। ਸਾਨੂੰ ਕਿਸੇ ਦੀ ਸ਼ੋਭਾ ਕਰਨ ਦੀ ਥੋੜੀ ਲੋੜ ਹੈ। ਗੁਰੂ ਆਪ ਹੀ ਇਹ ਬਖਸ਼ਿਸ਼ ਕਰਕੇ ਆਖਦਾ ਹੈ। ਬੜੇ ਪਿਆਰੇ ਬਚਨ ਗੁਰੂ ਨੇ ਆਖੇ ਵੀ ਜਿਹੜਾ ਜਿਹੜਾ ਮੇਰੇ ਕੋਲ ਆ ਗਿਆ, ਮੈਂ ਆਵਾਜ਼ ਮਾਰੀ, ਉਹ ਵੱਡੇ ਭਾਗਾਂ ਵਾਲਾ ਹੋ ਗਿਆ। ਜਦੋਂ ਗੁਰੂ ਨੇ ਵੱਡੇ ਭਾਗਾਂ ਵਾਲਾ ਕਹਿ ਦਿੱਤਾ, ਤੇ ਫਿਰ ਬੰਦਾ ਬੰਦੇ ਦੀ ਹਜ਼ੂਰੀ, ਗੁਰੂ ਦੀ ਹਜ਼ੂਰੀ ਵਿੱਚ ਬੰਦਾ ਬੰਦੇ ਦੀ ਵਡਿਆਈ ਕਰੀ ਜਾਵੇ, ਇਹਦਾ ਮਤਲਬ ਹੈ, ਕਹਿ ਦਿੰਦੇ ਨਾ ਕਿ ਦਾਲ 'ਚ ਕੁਝ ਕਾਲਾ। ਨਹੀਂ, ਬੰਦੇ ਦੀ ਵਡਿਆਈ ਨਹੀਂ। ਸਤਿਕਾਰਯੋਗ ਗੁਰੂ ਨੇ ਸਾਰਿਆਂ ਨੂੰ ਸਤਿਕਾਰ ਦੇ ਦਿੱਤਾ ਕਿ ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੇ ਜੀਉ। ਵੱਡੇ ਭਾਗਾਂ ਵਾਲੇ ਨੇ ਉਹ ਲੋਕ ਜੀ ਜਿਨ੍ਹਾਂ ਨੇ ਹਰ ਸੰਗਤ ਪਾਈ, ਗੁਰੂ ਦੀ ਸੰਗਤ ਪਾਈ। ਨਹੀਂ ਤੇ ਭਾਗਹੀਣ ਭ੍ਰਮ ਚੋਟਾਂ ਖਾਵੈ, ਭਾਗਾਂ ਤੋਂ ਹੀਣਾ ਹੀਣੇ ਬੰਦੇ ਚੋਟਾਂ ਖਾਂਦੇ ਫਿਰਦੇ ਨੇ। ਗੁਰੂ ਪਾਤਸ਼ਾਹ ਬਚਨ ਕੀਤੇ, ਕਹਿਣ ਲੱਗੇ, ਅਕਾਲ ਪੁਰਖ ਵਾਹਿਗੁਰੂ ਜੀ, ਤੇਰਾ ਅੰਮ੍ਰਿਤ ਗੁਰੂ ਤੋਂ ਪਾਇਆ ਜਾ ਸਕਦਾ ਹੈ। ਇਸ ਅੰਮ੍ਰਿਤ ਨੂੰ ਰਿਸ਼ੀ ਮੁਨੀ ਸੁਰ ਨਰ ਸਾਰੇ ਦੇਵਤੇ ਲੱਭਦੇ ਨੇ। ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ। ਪਹਿਲੀ ਗੱਲ ਗੁਰੂ ਤੋਂ ਮਿਲਦਾ, ਤੇ ਫਿਰ ਦੂਜੀ ਗੱਲ ਇਹ ਹੈ, ਗੁਰੂ ਅਮਰਦਾਸ ਸਾਹਿਬ ਕਹਿੰਦੇ ਵੀ ਜਿੰਨੀ ਦੇਰ ਤੱਕ ਗੁਰੂ ਦੀ ਕਿਰਪਾ ਨਹੀਂ, ਓਨੀ ਦੇਰ ਤੱਕ ਇਹ ਅੰਮ੍ਰਿਤ ਨਹੀਂ ਮਿਲਦਾ।
ਪਹਿਲਾ ਇਹ ਵੀ ਇਹ ਅੰਮ੍ਰਿਤ ਗੁਰੂ ਕੋਲੋਂ ਮਿਲਦਾ, ਤੇ ਦੂਸਰਾ ਨੰਬਰ ਇਹ ਹੈ ਕਿ ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ, ਗੁਰੂ ਨੇ ਕਿਰਪਾ ਕੀਤੀ ਤਾਂ ਅੰਮ੍ਰਿਤ ਮਿਲਿਆ। ਹੁਣ ਗੁਰੂ ਦੀ ਕਿਰਪਾ ਜਦੋਂ ਹੁੰਦੀ ਹੈ, ਇਹ ਅੰਮ੍ਰਿਤ ਫਿਰ ਅੱਗੇ ਤੀਸਰਾ ਸਟੈਪ, ਸੱਚਾ ਮਨ ਵਸਾਇਆ। ਫਿਰ ਇਹ ਅੰਮ੍ਰਿਤ ਮਨ ਵਿੱਚ ਆ ਕੇ ਵਸਦਾ ਤੇ ਮਨ ਸੱਚਾ ਹੁੰਦਾ। ਸੱਚਾ ਅੰਮ੍ਰਿਤ ਮਨ ਵਿੱਚ, ਜਿੰਨੀ ਦੇਰ ਤੱਕ ਗੁਰੂ ਸ਼ਬਦ ਬਾਣੀ ਅੰਮ੍ਰਿਤ ਮਨ ਵਿੱਚ ਨਹੀਂ ਵਸਦੀ ਨਾ, ਓਨੀ ਦੇਰ ਤੱਕ ਅੰਦਰੋਂ ਮੈਲ ਨਹੀਂ ਜਾ ਸਕਦੀ, ਮਨ ਸੱਚਾ ਨਹੀਂ ਹੋ ਸਕਦਾ, ਸੱਚਾ ਨਹੀਂ ਹੋ ਸਕਦਾ। ਅਸੀਂ ਗੁਰੂ ਕੋਲ ਆਪਣਾ ਭਾਂਡਾ ਲੱਭ ਨਾਲ ਭਰ ਕੇ ਲੈ ਕੇ ਆਉਂਦੇ, ਆਪਣਾ ਹਿਰਦਾ ਰੂਪੀ ਭਾਂਡਾ ਮੈਲ ਨਾਲ ਭਰ ਕੇ ਲੈ ਕੇ ਆਉਂਦੇ, ਨਿੰਦਿਆ ਨਾਲ, ਈਰਖਾ ਨਾਲ। ਤੁਸੀਂ ਦੇਖਿਓ ਨਾ ਜੀ, ਕਿਸੇ ਵੇਲੇ ਬੰਦਾ ਗੁਰਦੁਆਰੇ ਆ ਕੇ ਸੋਝੀ ਲੈਣੀ ਹੈ, ਸੋਝੀ ਦੀ ਬਜਾਏ ਬੰਦਾ ਈਰਖਾ ਹੀ ਕਰੀ ਜਾਂਦਾ ਇੱਕ ਦੂਜੇ ਨਾਲ। ਕਾਰਨ ਕੀ ਹੈ ਕਿ ਮੈਂ ਆਪਣਾ ਭਾਂਡਾ ਖਾਲੀ ਨਹੀਂ ਲੈ ਕੇ ਆਇਆ। ਤੇ ਮਹਾਰਾਜ ਨੇ ਬਚਨ ਕੀਤੇ ਗੁਰੂ ਰਾਮਦਾਸ ਸਾਹਿਬ ਜੀ ਨੇ, ਕਹਿੰਦੇ ਉਹ ਭਲੇ ਲੋਕੋ, ਜੇ ਭਾਂਡਾ ਪਹਿਲਾਂ ਹੀ ਭਰ ਕੇ ਲੈ ਕੇ ਆਓਗੇ ਤੇ ਗੁਰੂ ਕੋਲੋਂ ਪਵਾਓਗੇ ਕੀ? ਜੇ ਇਹ ਭਾਂਡਾ ਪਹਿਲਾਂ ਹੀ ਭਰਿਆ ਹੋਇਆ ਹੈ ਤੇ ਸਤਿਗੁਰੂ ਜੀ ਨੇ ਆਖਿਆ, ਜੋ ਪਾਵੈ ਭਾਂਡੇ ਵਿੱਚ ਵਸਤ, ਜੋ ਭਾਂਡੇ ਵਿੱਚ ਪਹਿਲਾਂ ਵਸਤੂ ਪਾਈ ਹੈ ਸਾ ਨਿਕਲੈ, ਹੋਈ ਨਿਕਲਣੀ ਹੈ ਨਾ ਬਾਹਰ। ਜੇ ਘਰੋਂ ਈਰਖਾ ਹੀ ਲੈ ਕੇ ਆਏ ਆ, ਲਾਭ ਹੀ ਲੈ ਕੇ ਆਏ ਆ, ਲੋਭ ਹੀ ਲੈ ਕੇ ਆਏ ਆ, ਹੰਕਾਰ ਹੀ ਲੈ ਕੇ ਆਏ ਆ, ਈਰਖਾ ਸਾੜਾ ਹੀ ਲੈ ਕੇ ਆਏ ਆ, ਤੇ ਜੋ ਪਾਇਆ ਨਿਕਲਣਾ ਉਹੀ ਹੈ ਭਾਂਡੇ ਵਿੱਚੋਂ। ਤੇ ਜੇ ਇਸ ਭਾਂਡੇ ਵਿੱਚ ਅੰਮ੍ਰਿਤ ਪਾਉਣਾ ਤੇ ਤਿਆਰੀ ਕਰਨੀ ਪੈਣੀ ਹੈ, ਅੰਮ੍ਰਿਤ ਨੂੰ ਮੰਨਣਾ ਪੈਣਾ, ਅੰਮ੍ਰਿਤ ਨੂੰ ਇਹ ਕਹਿ ਲਓ ਵੀ ਆਪਣੇ ਆਪ ਲਈ, ਅੱਗੇ ਵੀ ਮੈਂ ਕਈ ਵਾਰ ਬੇਨਤੀ ਕੀਤੀ ਹੈ ਕਿ ਸਰੈਂਡਰ ਹੋਣਾ ਪੈਣਾ ਕਿ ਮੈਂ ਅੰਮ੍ਰਿਤ ਪੀਣਾ ਹੀ ਪੀਣਾ। ਤੇ ਪੀ ਉਹ ਸਕਦਾ ਜਿਹੜਾ ਅੰਮ੍ਰਿਤ ਕਾ ਵਪਾਰੀ ਹੋਵੇ, ਜਿਹੜਾ ਅੰਮ੍ਰਿਤ ਪੀਣ ਦਾ ਵਪਾਰੀ ਹੋ, ਜਿਹਦੇ ਅੰਦਰ ਇੱਛਾ ਹੋ ਕਿ ਭਾਈ ਅੰਮ੍ਰਿਤ ਵਿੱਚ ਸ਼ਕਤੀ ਬੜੀ ਹੈ, ਗੁਰੂ ਬਾਣੀ ਅੰਮ੍ਰਿਤ ਰਸ ਦਾ ਆਨੰਦ ਵੱਖਰਾ ਹੈ, ਪੀਣਾ ਹੀ ਪੀਣਾ। ਜਿਨ੍ਹਾਂ ਇਹ ਮਨ ਬਣਾ ਲਿਆ ਤੇ ਮਹਾਰਾਜ ਨੇ ਆਖਿਆ, ਉਹਨਾਂ ਦੇ ਅੰਦਰ ਫਿਰ ਹਰ ਸਮੇਂ ਅੰਮ੍ਰਿਤ ਚੱਲਦਾ ਬਾਣੀ ਦਾ, ਸੱਚਾ ਮਨ ਵਸਾਇਆ, ਕਿਉਂਕਿ ਉਹਨਾਂ ਦੇ ਮਨ ਵਿੱਚ ਸੱਚਾ ਨਾਮ, ਸੱਚਾ ਅੰਮ੍ਰਿਤ ਬਾਣੀ ਦਾ ਵਸ ਗਿਆ ਹੈ। ਤੇ ਕਈ ਵਿਚਾਰੇ ਗੁਰੂ ਪਾਤਸ਼ਾਹ ਕਹਿੰਦੇ, ਮੈਂ ਦੇਖਿਆ ਕਿ ਮੋਹ ਦੇ ਚਿੱਕੜ ਵਿੱਚ ਪੈਰ ਉਹਨਾਂ ਦੇ ਫਸੇ ਨੇ ਤੇ ਪੈਰ ਨਿਕਲਦੇ ਨਹੀਂ, ਮੋਹ ਦੀ ਦਲਦਲ ਦੇ ਵਿੱਚ। ਹੁਣ ਦਲਦਲ ਦੇ ਵਿੱਚ ਜਦੋਂ ਪੈਰ ਫਸ ਜਾਏ, ਬੰਦਾ ਪੂਰਾ ਤਨ ਦਾ ਜ਼ੋਰ ਲਾਉਂਦਾ ਪਰ ਨਹੀਂ ਨਿਕਲਦਾ। ਤੇ ਗੁਰੂ ਪਾਤਸ਼ਾਹ ਨੇ ਬਚਨ ਕੀਤੇ, ਕਹਿੰਦੇ ਤਿਤ ਸਰਵਰੜੈ ਭਈ ਲੇ ਨਿਵਾਸਾ, ਪਾਣੀ ਪਾਵਕ ਤਿਨਹਿ ਕੀਆ, ਪੰਕਜ ਮੋਹ ਪਗ ਨਹੀਂ ਚਾਲੈ, ਹਮ ਦੇਖਾਂ ਤਹ ਡੂਬੀਅਲੇ। ਕਈ ਡੁੱਬਦੇ ਹੋਏ ਗੁਰੂ ਪਾਤਸ਼ਾਹ ਆਖਦੇ ਨੇ ਵੀ ਮੈਂ ਦੇਖੇ ਨੇ ਜਿਹੜੇ ਮੋਹ ਦੇ ਵਿੱਚ ਫਸੇ ਪਏ ਨੇ। ਆਓ ਸਾਡੇ ਅੰਦਰ ਮੋਹ ਹੋਵੇ, ਸਾਡੇ ਅੰਦਰ ਲਾਲਚ ਹੋਵੇ, ਪਰ ਹੋਵੇ ਕਾਹਦਾ? ਅੰਮ੍ਰਿਤ ਪੀਣ ਦਾ। ਤੇ ਅੰਮ੍ਰਿਤ ਕਈਆਂ ਨੂੰ ਕੌੜਾ ਵੀ ਲੱਗਦਾ। ਗੁਰੂ ਦੀ ਬਾਣੀ ਦਾ ਅੰਮ੍ਰਿਤ ਜਿਹੜਾ ਨਾ ਰਸ ਕਈਆਂ ਨੂੰ ਕੌੜਾ ਵੀ ਲੱਗਦਾ। ਤੇ ਪਾਤਸ਼ਾਹ ਕਹਿੰਦੇ ਨੇ ਜਿਨ੍ਹਾਂ ਨੂੰ ਕੌੜਾ ਲੱਗਦਾ ਉਹਨਾਂ ਦਾ ਮਨ ਸੱਚਾ ਕਦੇ ਨਹੀਂ ਹੋ ਸਕਦਾ। ਬੜੇ ਸੋਹਣੇ ਬਚਨ ਕੀਤੇ, ਕਹਿਣ ਲੱਗੇ ਜੀ ਜੰਤ ਸਭ ਤੁਧ ਉਪਾਏ। ਹੇ ਅਕਾਲ ਪੁਰਖ ਵਾਹਿਗੁਰੂ, ਇਹ ਜੀਵ ਜੰਤ ਸਾਰੇ ਤੇਰੇ ਪੈਦਾ ਕੀਤੇ ਹੋਏ ਨੇ। ਇੱਕ ਵੇਖ ਪਰਸਨ ਆਇਆ, ਤੂੰ ਆਪ ਹੀ ਆਪਣੀ ਸ੍ਰਿਸ਼ਟੀ ਨੂੰ ਦੇਖਦਾ ਹੈ, ਵੇਖਦਾ ਹੈ। ਅਸੀਂ ਇਸ ਤੇਰੀ ਸ੍ਰਿਸ਼ਟੀ ਨੂੰ ਸਤਿਗੁਰੂ ਜੀ ਬਣਾਈ ਹੋਈ ਕੁਦਰਤ ਨੂੰ ਤੇਰੀ ਕਿਰਪਾ ਨਾਲ ਹੁਣ ਦੇਖ ਰਹੇ। ਅੰਮ੍ਰਿਤ ਅੰਦਰ ਪੈਦਾ ਹੋਇਆ, ਅੰਦਰ ਟਿਕ ਗਿਆ, ਤੇਰੀ ਕਿਰਪਾ ਨਾਲ ਟਿਕਿਆ। ਹੁਣ ਤੇਰੀ ਬਿਸਮ ਭਈ ਕੁਦਰਤ ਨੂੰ ਦੇਖ ਕੇ ਪਾਤਸ਼ਾਹ ਇਸ ਕੁਦਰਤ ਦੇ ਵਿੱਚੋਂ ਅੰਮ੍ਰਿਤ ਹੀ ਨਜ਼ਰ ਆਉਂਦਾ। ਅੱਖ ਹੁਣ ਮੈਲੀ ਨਹੀਂ, ਨੇਤਰ ਸਾਡੇ ਮੈਲੇ ਨਹੀਂ। ਹੁਣ ਪਤਾ ਲੱਗ ਗਿਆ ਕਿ ਤੇਰੀ ਜੋਤ ਇਹਨਾਂ ਨੈਣਾਂ ਦੇ ਵਿੱਚ, ਇਹਨਾਂ ਅੱਖਾਂ ਵਿੱਚ ਟਿਕੀ ਹੋਈ ਹੈ। ਹੁਣ ਤੈਨੂੰ ਭੁੱਲਦੇ ਨਹੀਂ ਆ, ਜੀਵਨ ਵਿਅਰਥ ਨਹੀਂ ਸਾਡਾ ਜਾਂਦਾ। ਨਹੀਂ ਤੇ ਇਹ ਫਿਕਰ ਸੀ ਹੁਣ ਕਿ ਪਹਿਲਾਂ ਜਦੋਂ ਅਸੀਂ ਪੈਦਾ ਹੋਏ ਪਾਤਸ਼ਾਹ ਉਦੋਂ ਵੀ ਤੇਰੇ ਵੱਲ ਧਿਆਨ ਨਾ ਦਿੱਤਾ, ਜਵਾਨ ਹੋਏ ਤਦੋਂ ਵੀ ਨਾ ਦਿੱਤਾ, ਤੇ ਹੁਣ ਬਜ਼ੁਰਗ ਅਵਸਥਾ ਆਈ ਤੇ ਇਹ ਹੁਣ ਡਰ ਹੈ। ਮਹਾਰਾਜ ਨੇ ਬਿਆਨ ਕੀਤਾ ਬਾਣੀ ਵਿੱਚ, ਕਹਿੰਦੇ ਬੰਦਿਆ ਨੈਣਹੁ ਨੀਰ ਬਹੇ ਤਨ ਖੀਨਾ, ਅੱਖਾਂ ਵਿੱਚੋਂ ਪਾਣੀ ਵਗਦਾ, ਸਰੀਰ ਕਮਜ਼ੋਰ ਹੋ ਗਿਆ, ਝਿਉੜੀਆਂ ਪੈ ਗਈਆਂ। ਨੈਣੋਂ ਨੀਰ ਬਹੇ ਤਨ ਖੀਨਾ, ਭਏ ਕੇਸ ਦੁੱਧ ਵਾਨੀ, ਸਾਡੇ ਕੇਸ ਦੁੱਧ ਵਰਗੇ ਚਿੱਟੇ ਹੋ ਗਏ। ਰੂਧਾ ਕੰਠ, ਜ਼ਬਾਨ, ਗਲਾ, ਹੁਣ ਗਲੇ ਵਿੱਚੋਂ ਕੋਈ ਸ਼ੁਭ ਬਚਨ, ਚੰਗੇ ਬੋਲ ਨਹੀਂ ਨਿਕਲ ਰਹੇ। ਸਮਝ ਨਹੀਂ ਲੱਗ ਰਹੀ ਬੱਚਿਆਂ ਨੂੰ ਕਿ ਬਾਪੂ ਸਾਡਾ ਕੀ ਬੋਲਦਾ। ਰੂਧਾ ਕੰਠ ਸ਼ਬਦ ਨਹੀਂ ਉਚਰੈ, ਅਬ ਕਿਆ ਕਰਹਿ ਪ੍ਰਾਣੀ। ਮਹਾਰਾਜ ਨੇ ਆਖਿਆ, ਪ੍ਰਾਣੀ ਹੁਣ ਦੱਸ ਕੀ ਕਰੇਗਾ? ਜਦੋਂ ਤੇਰੀ ਜ਼ਬਾਨ ਸੋਹਣੇ ਬੋਲ ਬੋਲਦੀ ਸੀ, ਤਦੋਂ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਨੂੰ ਜਪਿਆ ਨਹੀਂ, ਤੂੰ ਆਖਿਆ ਹੀ ਨਹੀਂ। ਸਤਿਨਾਮ ਵਾਹਿਗੁਰੂ, ਸਤਿਨਾਮ, ਸਤਿਨਾਮ ਵਾਹਿਗੁਰੂ, ਸਤਿਨਾਮ। ਤੇ ਗੁਰੂ ਅਮਰਦਾਸ ਸਾਹਿਬ ਮਹਾਰਾਜ ਅੱਗੇ ਬਚਨ ਕਰਦੇ, ਕਹਿੰਦੇ, ਲਬ ਲੋਭ ਅਹੰਕਾਰ ਚੁਕਾ, ਸਤਿਗੁਰੂ ਭਲਾ ਭਾਇਆ। ਹੇ ਮੇਰੇ ਮਾਲਕ, ਜਦੋਂ ਮੇਰੇ ਅੰਦਰ ਤੇਰਾ ਅੰਮ੍ਰਿਤ ਰੂਪੀ ਨਾਮ ਟਿਕਿਆ ਨਾ, ਤੇ ਤੇਰੇ ਨਾਮ ਦੀ ਪਾਵਰ ਇਹ ਹੈ ਕਿ ਮੇਰੇ ਅੰਦਰੋਂ ਲਬ ਤੇ ਲੋਭ ਅਹੰਕਾਰ ਚੁੱਕਿਆ ਗਿਆ, ਦੂਰ ਹੋ ਗਿਆ। ਕਿਉਂ ਜੀ ਇਦਾਂ ਹੋਇਆ? ਹੁਣ ਲੋੜ ਇਹ ਹੈ ਨਾ ਕਿ ਇੰਨਾ ਟਾਈਮ ਹੋ ਗਿਆ ਮੈਨੂੰ ਬਾਣੀ ਪੜ੍ਹਦੇ ਨੂੰ, ਇੰਨਾ ਟਾਈਮ ਹੋ ਗਿਆ ਗੁਰੂ ਸੰਗਤ ਵਿੱਚ ਆਉਂਦੇ ਨੂੰ, ਮੈਂ ਆਪਣੇ ਅੰਦਰ ਵੜ ਕੇ ਵੇਖਾਂ ਕਿ ਲਬ ਤਾਂ ਨਹੀਂ, ਲੋਭ ਤਾਂ ਨਹੀਂ, ਹੰਕਾਰ ਤਾਂ ਨਹੀਂ। ਵੇਖਣਾ ਚਾਹੀਦਾ ਨਾ ਜੀ, ਆਪਣੇ ਆਪ ਦੀ ਪੜਚੋਲ ਕਰਾਂ ਨਾ। ਮੈਂ ਹਰ ਸਮੇਂ ਇਹੀ ਯਤਨ ਕੀਤਾ ਕਿ ਦੂਜਾ ਬੰਦਾ ਸੁਧਰਿਆ ਕਿਉਂ ਨਹੀਂ ਅਜੇ ਤੀਕ। ਸਾਡਾ ਸਾਰਿਆਂ ਦਾ ਹੀ ਜ਼ੋਰ ਲੱਗਾ ਜੀ ਕਿ ਮੈਂ ਦੂਸਰੇ ਨੂੰ ਸੁਧਾਰ ਦੇਵਾਂ, ਦੂਸਰੇ ਨੂੰ ਸੁਧਾਰ ਦੇਵਾਂ, ਇਹ ਸੁਧਰਿਆ ਕਿਉਂ ਨਹੀਂ ਅਜੇ ਤੀਕ। ਪਰ ਸਤਿਗੁਰੂ ਜੀ ਆਖਦੇ ਨੇ, ਭਾਈ ਪਹਿਲਾਂ ਆਪਣੇ ਆਪ ਅੰਦਰ ਵੀ ਦੇਖਣਾ, ਆਪਣੇ ਅੰਦਰ ਵੜ ਕੇ ਦੇਖ ਕਿ ਤੂੰ ਸੁਧਰਿਆ ਕਿ ਨਹੀਂ। ਦੂਜੇ ਨੂੰ ਬਾਅਦ ਚ ਸੁਧਾਰੀਂ, ਪਹਿਲਾਂ ਆਪਣੇ ਆਪ ਨੂੰ ਸੁਧਾਰ, ਆਪਣੇ ਆਪ ਨੂੰ ਚੰਗੀ ਤਰ੍ਹਾਂ ਸੁਧਾਰ। ਤੇ ਜਿੰਨੀ ਦੇਰ ਤੱਕ ਤੂੰ ਨਹੀਂ ਸੁਧਰਦਾ, ਉਨੀ ਦੇਰ ਤੱਕ ਇਹ ਮਤਾਂ ਆਸ ਰੱਖ ਕਿ ਦੂਜਾ ਵੀ ਸੁਧਰੇਗਾ। ਨਹੀਂ। ਲੋੜ ਸੀ ਮੈਂ ਮਿਲਦਾ, ਮੈਨੂੰ ਮਿਲੇ ਹੋਏ ਨੂੰ ਵੇਖ ਕੇ ਕੋਈ ਮਿਲ ਜਾਂਦਾ।
ਮੈਂ ਗੁਰੂ ਨੂੰ ਅਜੇ ਤੀਕ ਮਿਲਿਆ ਹੀ ਨਹੀਂ, ਗੁਰੂ ਨੂੰ ਕੇਵਲ ਪੜ੍ਹਿਆ ਹੀ ਆ, ਸੰਗਤ ਹੀ ਕੀਤੀ ਹੈ, ਆਇਆ ਹੀ ਆ, ਪਰ ਮਿਲਿਆ ਨਹੀਂ ਅਜੇ ਤੀਕ, ਮਿਲਿਆ ਨਹੀਂ, ਮਿਲਾਪ ਨਹੀਂ ਹੋਇਆ ਚੰਗੀ ਤਰ੍ਹਾਂ। ਤੇ ਪਾਤਸ਼ਾਹ ਨੇ ਬਚਨ ਕੀਤੇ, ਫਰੀਦਾ ਮੈਂ ਮਿਲਿਆ ਸੁਖ ਹੋਏ, ਜੇ ਤੂੰ ਮੇਰਾ ਹੋਏ ਰਹੈ, ਸਭ ਜਗ ਤੇਰਾ ਹੋਏ। ਲੋੜ ਸੀ ਨਾ ਵੀ ਪਹਿਲਾਂ ਮੈਂ ਮਿਲਦਾ, ਮੈਂ ਇਹ ਜ਼ੋਰ ਲਾਇਆ ਕਿ ਤੁਸੀਂ ਸਾਰੇ ਮਿਲ ਜਾਓ, ਮੇਰਾ ਕੋਈ ਨਹੀਂ। ਅੰਦਰ ਵੜ ਕੇ ਵੇਖਾਂ ਅੰਮ੍ਰਿਤ ਬਾਣੀ ਪੜ੍ਹੀ ਹੈ, ਅੰਦਰ ਵਸੀ ਹੈ ਕਿ ਨਹੀਂ ਵਸੀ। ਮਹਿਸੂਸ ਕਰਾਂ ਕਿ ਬਾਣੀ ਪੜ੍ਹਦਿਆਂ ਕੀ ਤਬਦੀਲੀ ਆਈ। ਕੇਵਲ ਘੋਟਾ ਤੇ ਨਹੀਂ ਲਾਇਆ, ਰੱਟਾ ਤੇ ਨਹੀਂ ਲਾਇਆ। ਨਹੀਂ, ਬਾਣੀ ਨਾ ਘੋਟੇ ਲਾਉਣ ਵਾਸਤੇ ਸੀ, ਨਾ ਰੱਟੇ ਲਾਉਣ ਵਾਸਤੇ ਸੀ, ਬਾਣੀ ਸੀ ਸਾਡੇ ਜੀਵਨ ਨੂੰ ਸੁਧਾਰਨ ਵਾਸਤੇ। ਅਸੀਂ ਇੱਧਰ ਯਤਨ ਨਹੀਂ ਕੀਤਾ, ਅਸੀਂ ਨਹੀਂ ਇੱਧਰ ਯਤਨ ਕੀਤਾ। ਸਾਡੀਆਂ ਉਮਰਾਂ ਲੰਘ ਗਈਆਂ ਗਾਉਂਦਿਆਂ ਪੜ੍ਹਦਿਆਂ, ਪਰ ਅਸੀਂ ਇਸ ਕਰਕੇ ਮਾਫ ਕਰਿਓ, ਇਹ ਬੜੀ ਵੱਡੀ ਸਜ਼ਾਈ ਹੈ ਕਿ ਪਹਿਲਾਂ ਸਿੱਖ ਬਾਣੀ ਪੜ੍ਹਦੇ ਸੀ, ਗੁਰੂ ਘਰ ਭਾਵੇਂ ਕੱਚੇ ਹੁੰਦੇ ਸੀ ਨਾ, ਤੇ ਸਿੱਖ ਪੱਕੇ ਹੁੰਦੇ ਸੀ। ਅੱਜ ਗੁਰੂ ਘਰ ਸੰਗ ਮਰਮਰ ਲੱਗ ਗਏ, ਚੰਗੀ ਗੱਲ ਹੈ, ਪੱਕੇ ਹੋ ਗਏ, ਪਰ ਅਸੀਂ ਸਾਰੇ ਕੱਚੇ ਹੋ ਗਏ। ਪਹਿਲਾਂ ਗੁਰੂ ਨਾਲ ਪਿਆਰ ਸੀ ਦਿਲੋਂ, ਅੱਜ ਗੁਰੂ ਨਾਲ ਪਿਆਰ ਨਹੀਂ, ਗੁਰੂ ਨਾਲ ਮੁਹੱਬਤ ਨਹੀਂ, ਕੇਵਲ ਗੁਰੂ ਨੂੰ ਅਸੀਂ ਆਪਣੇ ਫਾਇਦਿਆਂ ਲਈ ਵਰਤਦੇ ਬਸ। ਗੁਰੂ ਸਾਡੀਆਂ ਇੱਛਾ ਪੂਰੀਆਂ ਕਰਦਾ ਸੀ, ਹਰ ਸਮੇਂ ਕਰਦਾ ਤੇ ਕਰਦਾ ਰਹੇਗਾ, ਪਰ ਅੱਜ ਅਸੀਂ ਮਤਲਬੀ ਜਿਹੇ ਹੋ ਗਏ ਵੀ ਜਦੋਂ ਮਤਲਬ ਹੈ ਉਦੋਂ ਗੁਰੂ ਦੇ ਇੰਨੇ ਪਾਠ ਕਰ ਲਓ ਗਿਣਤੀ ਨਾਲ, ਉਦੋਂ ਇੰਨੀ ਵਾਰ ਸੇਵਾ ਕਰ ਲਓ। ਨਾ ਨਾ, ਗੁਰੂ ਵਾਸਤੇ ਮਤਲਬ ਨਹੀਂ ਸੀ ਹੋਣਾ ਚਾਹੀਦਾ, ਅਸੀਂ ਮਤਲਬੀ ਜਿਹੇ ਹੋ ਗਏ। ਖੈਰ, ਸਤਿਗੁਰੂ ਜੀ ਨੇ ਬਚਨ ਕੀਤਾ, ਕਹਿਣ ਲੱਗੇ ਤਾਂ ਹੀ ਤਾਂ ਨਾ ਲਬ ਤੋਂ ਛੁੱਟ ਸਕਿਆ, ਨਾ ਲੋਭ ਤੋਂ ਛੁੱਟ ਸਕਿਆ, ਨਾ ਹੰਕਾਰ ਤੋਂ ਛੁੱਟ ਸਕਿਆ। ਬੰਦਿਆ ਤੇਰੇ ਅੰਦਰ ਇਹ ਅਵਗੁਣ ਸਾਰੇ ਭਰੇ ਪਏ ਨੇ। ਲਬ ਲੋਭ ਅਹੰਕਾਰ ਚੁਕਾ, ਸਤਿਗੁਰੂ ਭਲਾ ਪਾਇਆ। ਗੁਰੂ ਜਦੋਂ ਅੰਦਰ ਤੂੰ ਮੇਰੇ ਵਸ ਗਿਆ, ਭਲਾ ਇਹ ਹੋਇਆ, ਚੰਗਾ ਕਰਮ ਇਹ ਹੋਇਆ ਕਿ ਮੇਰੇ ਅੰਦਰੋਂ ਇਹ ਵਿਕਾਰ ਚੁੱਕੇ ਗਏ ਤੇ ਤੂੰ ਮੈਨੂੰ ਪ੍ਰਵਾਨ ਕਰ ਲਿਆ।
ਗੁਰੂ ਉਨੀ ਦੇਰ ਤੱਕ ਸਾਨੂੰ ਪ੍ਰਵਾਨ ਨਹੀਂ ਕਰਦਾ ਜਿੰਨੀ ਦੇਰ ਤੱਕ ਸਾਡੇ ਅੰਦਰ ਅਵਗੁਣ ਨੇ। ਗੁਣਾਂ ਵਾਲੇ ਨੂੰ ਗੁਰੂ ਪ੍ਰਵਾਨ ਕਰਦਾ। ਜਿਹੜਾ ਬੰਦਾ ਵਕਤ ਦੀ, ਸਮੇਂ ਦੀ ਵਿਚਾਰ ਕਰ ਲੈਂਦਾ ਨਾ ਜੀ, ਪਕੜ ਲੈਂਦਾ। ਭਾਈ ਮਰਦਾਨਾ ਸਾਹਿਬ ਜੀ ਨੇ ਇੱਕ ਵਾਰ ਬਾਬੇ ਦੇ ਬੋਲ ਸੁਣੇ, ਵਕਤ ਦੀ ਵਿਚਾਰ ਕੀਤੀ ਤੇ ਬਾਬੇ ਨਾਲ ਤੁਰ ਪਿਆ। ਬਸ ਗੁਰੂ ਸਾਨੂੰ ਵਾਰ-ਵਾਰ ਇਹੀ ਗੱਲ ਕਹਿੰਦਾ ਹੈ, ਸਮਝਾਉਂਦਾ ਹੈ ਕਿ ਵਕਤ ਵਿਚਾਰੇ ਸੋ ਬੰਦਾ ਹੋਏ। ਬੰਦਾ ਹੀ ਉਹ ਹੈ ਜਿਹੜਾ ਸਮੇਂ ਦੀ ਵਿਚਾਰ ਕਰਦਾ। ਆਓ ਅਖੀਰ ਸਤਿਗੁਰੂ ਗੁਰੂ ਅਮਰਦਾਸ ਸਾਹਿਬ ਮਹਾਰਾਜ ਨੇ ਬਚਨ ਕੀਤੇ, ਭਾਈ ਗੁਰੂ ਨੂੰ ਹੁਣ ਮੈਂ ਚੰਗਾ ਲੱਗਾ ਹਾਂ, ਭਲਾ ਲੱਗਾ, ਗੁਰੂ ਨੇ ਪ੍ਰਵਾਨ ਕਰ ਲਿਆ। ਤੇ ਅੱਗੇ ਪਾਤਸ਼ਾਹ ਨੇ ਬਚਨ ਕੀਤੇ, ਕਹੈ ਨਾਨਕ, ਨਾਨਕ ਆਖਦਾ ਹੈ, ਜਿਸ ਨੂੰ ਆਪ ਤੁਠਾ, ਹੇ ਮੇਰੇ ਮਾਲਕ, ਜਿਨ੍ਹਾਂ ਦੇ ਉੱਤੇ ਤੇਰੀ ਕਿਰਪਾ ਹੋਈ ਹੈ, ਜਿਨ੍ਹਾਂ ਉੱਤੇ ਤੂੰ ਸੱਚੀ ਤਰੁੱਟ ਪਿਆ, ਤਿਨ ਅੰਮ੍ਰਿਤ ਗੁਰ ਤੇ ਪਾਇਆ। ਉਹਨਾਂ ਪ੍ਰਾਣੀਆਂ ਨੇ, ਉਹਨਾਂ ਭਲੇ ਜਨਾਂ ਨੇ, ਉਹਨਾਂ ਪ੍ਰਵਾਨ ਹੋਇਆਂ ਨੇ ਸਤਿਗੁਰੂ ਤੇਰੇ ਕੋਲੋਂ ਅੰਮ੍ਰਿਤ ਪੀ ਲਿਆ ਹੈ। ਉਹਨਾਂ ਨੇ ਅੰਮ੍ਰਿਤ ਪੀ ਲਿਆ ਤੇ ਉਹਨਾਂ ਨੂੰ ਸੱਚੀ ਇਸ ਅੰਮ੍ਰਿਤ ਦਾ ਨਸ਼ਾ, ਇਸ ਅੰਮ੍ਰਿਤ ਦਾ ਰਸ ਇੰਨਾ ਆਇਆ, ਹੋਰ ਕੋਈ ਰਸ ਉਹਨਾਂ ਨੂੰ ਹੁਣ ਚੰਗਾ ਨਹੀਂ ਲੱਗਦਾ। ਹੋਰ ਕੋਈ ਰਸ ਉਹਨਾਂ ਨੂੰ ਹੁਣ ਚੰਗਾ ਨਹੀਂ ਲੱਗਦਾ। ਕੇਵਲ ਤੇਰੇ ਨਾਮ ਦਾ ਰਸ ਉਹਨਾਂ ਪ੍ਰਵਾਨ ਕਰ ਲਿਆ ਤੇ ਤੂੰ ਉਹਨਾਂ ਨੂੰ ਪ੍ਰਵਾਨ ਕਰ ਲਿਆ। ਗੁਰੂ ਰਹਿਮਤ ਕਰੇ, ਬਾਣੀ ਦਾ ਰਸ ਸਾਨੂੰ ਸਦਾ ਆਉਂਦਾ ਰਹੇ। ਬਾਣੀ ਦਾ ਰਸ ਹੀ ਸਾਡੇ ਜੀਵਨ ਅੰਦਰ ਆਨੰਦ ਟਿਕਾ ਸਕਦਾ। ਹੋਈਆਂ ਭੁੱਲਾਂ ਦੀ ਖਿਮਾ। ਸਤਿਗੁਰੂ ਗੁਰੂ ਗਰੀਬ ਨਵਾਜ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ। ਆਪ ਸੰਗਤ ਬਖਸ਼ਣ ਜੋਗ ਬੜੇ ਅਦਬ ਪਿਆਰ ਸਹਿਤ ਬੁਲਾਓ ਫਤਿਹ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ।